ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਐਸੀ ਖਬਰ ਜਿਸ ਨੇ ਸਿਰਫ ਅਮਰੀਕਾ ਹੀ ਨਹੀਂ ਸਗੋਂ ਪੰਜਾਬ ਦੇ ਹਰ ਘਰ ਨੂੰ ਹਿਲਾ ਕੇ ਰੱਖ ਦਿੱਤਾ। ਅਮਰੀਕਾ ਵਿੱਚ ਵਾਪਰੇ ਉਸ ਟਰੱਕ ਹਾਦਸੇ ਤੋਂ ਬਾਅਦ ਜਿਸ ਦੇ ਦੋਸ਼ੀ ਵਜੋਂ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਰਟੌਲ ਦੇ ਵਸਨੀਕ Harjinder Singh ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਹੁਣ ਉਸ ਦਾ ਮਾਮਲਾ ਹੋਰ ਵੀ ਗੰਭੀਰ ਹੋ ਗਿਆ। ਖਬਰਾਂ ਅਨੁਸਾਰ ਹਰਜਿੰਦਰ ਨੂੰ ਕਾਫੀ ਸਖਤ ਸਜ਼ਾ ਹੋ ਸਕਦੀ ਹੈ। ਪਰ ਇਸ ਸਾਰੇ ਵਿਚਕਾਰ ਸਭ ਤੋਂ ਵੱਡੀ ਤੇ ਭਾਵਨਾਤਮਕ ਅਪਡੇਟ ਸਾਹਮਣੇ ਆਈ ਹੈ। Harjinder Singh ਦੀ ਮਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਅਤੇ ਉਹ ਇਸ ਸਮੇਂ ਹਸਪਤਾਲ ਵਿੱਚ ਦਾਖਲ ਨੇ। ਇਹ ਖਬਰ ਸੁਣ ਕੇ ਨਾ ਸਿਰਫ ਪਰਿਵਾਰ ਸਗੋਂ ਪੂਰਾ ਪਿੰਡ ਦੁਖੀ ਹੋ ਗਿਆ ਹੈ। ਜਾਣਕਾਰੀ ਅਨੁਸਾਰ ਹਰਜਿੰਦਰ ਦੇ ਦੋ ਭਰਾ ਇਸ ਵੇਲੇ ਅਮਰੀਕਾ ਵਿੱਚ ਹੀ ਰਹਿੰਦੇ ਨੇ, ਪਰ ਉਸ ਦੀ ਇਕੱਲੀ ਮਾਂ ਪੰਜਾਬ ਵਿੱਚ ਹੈ। ਵੱਡੀ ਗੱਲ ਇਹ ਹੈ ਕਿ ਮਾਂ ਦਾ ਸਹਾਰਾ ਬਣਨ ਵਾਲਾ ਪੁੱਤਰ ਹੁਣ ਅਮਰੀਕੀ ਜੇਲ੍ਹ ਵਿੱਚ ਹੈ ਅਤੇ ਉਸ ਦੀ ਜ਼ਿੰਦਗੀ ਦਾ ਫੈਸਲਾ ਅਮਰੀਕੀ ਅਦਾਲਤ ਦੇ ਹੱਥਾਂ ਵਿੱਚ ਹੈ। ਇਹ ਗੱਲ ਮੀਡੀਆ ਨਾਲ ਉਸ ਦੇ ਤਾਏ ਦੇ ਪੁੱਤਰ ਨੇ ਸਾਂਝੀ ਕੀਤੀ ਹੈ। ਉਸ ਦਾ ਕਹਿਣਾ ਹੈ ਕਿ ਮਾਂ ਦੀ ਹਾਲਤ ਬਹੁਤ ਗੰਭੀਰ ਹੈ ਅਤੇ ਡਾਕਟਰਾਂ ਨੇ ਵੀ ਚਿੰਤਾ ਜ਼ਾਹਰ ਕੀਤੀ ਹੈ। ਪਰਿਵਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਮਾਂ ਦੀ ਕੋਈ ਵੀ ਤਸਵੀਰ ਜਾਂ ਵੀਡੀਓ ਪਬਲਿਕ ਨਾ ਕੀਤੀ ਜਾਵੇ। ਦੋਸਤੋ, ਜਿਹੜੇ ਲੋਕ ਪਿੰਡ ਰਟੌਲ ਨੂੰ ਜਾਣਦੇ ਹਨ ਉਹਨਾਂ ਨੂੰ ਪਤਾ ਹੈ ਕਿ ਇਹ ਪਿੰਡ ਹਮੇਸ਼ਾ ਸ਼ਾਂਤੀ ਪਸੰਦ ਤੇ ਮਿਹਨਤੀ ਲੋਕਾਂ ਲਈ ਮਸ਼ਹੂਰ ਹੈ, ਪਰ ਹੁਣ ਇਸ ਪਿੰਡ ਦੀਆਂ ਗਲੀਆਂ ਵਿੱਚ ਸਿਰਫ ਚਿੰਤਾ, ਹੰਝੂ ਅਤੇ ਦੁੱਖ ਹੈ। ਹਰ ਘਰ ਵਿੱਚ ਗੱਲਬਾਤ ਸਿਰਫ ਇੱਕ ਹੀ ਹੈ, ਸਾਡੇ ਹਰਜਿੰਦਰ ਦਾ ਕੀ ਹੋਵੇਗਾ? ਗੁਰਦੁਆਰਾ ਸਾਹਿਬ ਵਿੱਚ ਲਗਾਤਾਰ ਅਰਦਾਸਾਂ ਹੋ ਰਹੀਆਂ ਹਨ। ਹਰ ਬੱਚਾ, ਹਰ ਬਜ਼ੁਰਗ ਸਿਰਫ ਇੱਕੋ ਹੀ ਬੇਨਤੀ ਕਰ ਰਿਹਾ ਹੈ ਕਿ ਰੱਬ ਮਿਹਰ ਕਰੇ, ਹਰਜਿੰਦਰ ਦੀ ਮਾਂ ਠੀਕ ਹੋ ਜਾਵੇ ਅਤੇ ਹਰਜਿੰਦਰ ਨੂੰ ਇਨਸਾਫ ਮਿਲੇ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੇ ਸਿਰਫ ਹਰਜਿੰਦਰ ਦੇ ਪਰਿਵਾਰ ਦੀਆਂ ਨਹੀਂ ਸਗੋਂ ਪੂਰੇ ਪਿੰਡ ਦੀਆਂ ਖੁਸ਼ੀਆਂ ਖੋਹ ਲਈਆਂ ਹਨ। ਲੋਕ ਕਹਿੰਦੇ ਹਨ ਕਿ ਜਿਹੜਾ ਬੰਦਾ ਆਪਣੀ ਮਾਂ ਦਾ ਇਕੱਲਾ ਸਹਾਰਾ ਸੀ, ਅੱਜ ਉਹ ਹੀ ਹੱਥਕੜੀਆਂ ਵਿੱਚ ਹੈ। ਉਸਦੇ ਤਾਏ ਦੇ ਮੁੰਡੇ ਨੇ ਸਪਸ਼ਟ ਕਿਹਾ ਕਿ ਉਹ ਚਾਹੁੰਦੇ ਹਨ ਕਿ ਹਰਜਿੰਦਰ ਨੂੰ ਸਖਤ ਸਜ਼ਾ ਦੇਣ ਦੀ ਥਾਂ ਉਸ ਨੂੰ ਡਿਪੋਰਟ ਕਰ ਦਿੱਤਾ ਜਾਵੇ ਤਾਂ ਜੋ ਉਹ ਆਪਣੀ ਮਾਂ ਦੇ ਨਾਲ ਰਹਿ ਸਕੇ। ਦੋਸਤੋ, ਸੋਚੋ ਜਰਾ, ਜਦੋਂ ਕੋਈ ਮਾਂ ਆਪਣੇ ਪੁੱਤਰ ਦੀ ਚਿੰਤਾ ਵਿੱਚ ਬਿਮਾਰ ਹੋ ਜਾਂਦੀ ਹੈ ਤਾਂ ਉਹ ਦਰਦ ਸਿਰਫ ਮਾਂ ਹੀ ਜਾਣਦੀ ਹੈ। ਪਿੰਡ ਦੀਆਂ ਮਹਿਲਾਵਾਂ ਕਹਿੰਦੀਆਂ ਹਨ ਕਿ ਹਰਜਿੰਦਰ ਦੀ ਮਾਂ ਦੀ ਹਾਲਤ ਵੇਖ ਕੇ ਉਹਨਾਂ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਨਹੀਂ ਰੁਕਦੇ। ਇਸੇ ਦੌਰਾਨ ਪਿੰਡ ਦੇ ਨੌਜਵਾਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਲੋਕ ਵੱਧ ਤੋਂ ਵੱਧ ਪਟੀਸ਼ਨ ਤੇ ਸਾਈਨ ਕਰਨ। ਉਹਨਾਂ ਦਾ ਕਹਿਣਾ ਹੈ ਕਿ ਇਹ ਆਵਾਜ਼ ਅਮਰੀਕਾ ਤੱਕ ਜਾਣੀ ਚਾਹੀਦੀ ਹੈ ਤਾਂ ਜੋ ਹਰਜਿੰਦਰ ਨੂੰ ਘੱਟ ਤੋਂ ਘੱਟ ਸਜ਼ਾ ਮਿਲੇ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਹਰਜਿੰਦਰ ਕੋਈ ਅਪਰਾਧੀ ਨਹੀਂ ਸੀ। ਉਹ ਟਰੱਕ ਚਲਾਉਂਦਾ ਸੀ, ਮਿਹਨਤੀ ਸੀ ਅਤੇ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਸੀ, ਪਰ ਇੱਕ ਹਾਦਸੇ ਨੇ ਉਸ ਦੀ ਪੂਰੀ ਜ਼ਿੰਦਗੀ ਬਦਲ ਦਿੱਤੀ। ਇਸੇ ਕਰਕੇ ਲੋਕ ਕਹਿੰਦੇ ਹਨ ਕਿ ਹਾਦਸਾ ਤਾਂ ਕਿਸੇ ਨਾਲ ਵੀ ਹੋ ਸਕਦਾ ਹੈ, ਪਰ ਉਸ ਦੀ ਸਜ਼ਾ ਇੰਨੀ ਵੱਡੀ ਨਹੀਂ ਹੋਣੀ ਚਾਹੀਦੀ ਕਿ ਇਕੱਲੀ ਮਾਂ ਹੀ ਜ਼ਿੰਦਗੀ ਹੀ ਤਬਾਹ ਹੋ ਜਾਵੇ। ਪਿੰਡ ਵਿੱਚ ਹਰ ਰੋਜ਼ ਗੁਰਦੁਆਰੇ ਦੇ ਲਾਊਡ ਸਪੀਕਰ ਤੇ ਅਨਾਉਂਸਮੈਂਟ ਹੁੰਦੀ ਹੈ, ਕਿਰਪਾ ਕਰਕੇ ਸਾਰੇ ਪਟੀਸ਼ਨ ਤੇ ਸਾਈਨ ਕਰੋ, ਹਰਜਿੰਦਰ ਨੂੰ ਇਨਸਾਫ ਦਿਵਾਉਣ ਵਿੱਚ ਆਪਣਾ ਯੋਗਦਾਨ ਪਾਓ। ਲੋਕ ਕਹਿੰਦੇ ਹਨ ਕਿ ਇਹ ਸਿਰਫ ਹਰਜਿੰਦਰ ਦੀ ਲੜਾਈ ਨਹੀਂ ਸਗੋਂ ਹਰ ਪੰਜਾਬੀ ਦੀ ਲੜਾਈ ਹੈ। ਜੇਕਰ ਅੱਜ ਹਰਜਿੰਦਰ ਲਈ ਆਵਾਜ਼ ਨਹੀਂ ਉਠਾਈ ਗਈ ਤਾਂ ਕੱਲ ਕਿਸੇ ਹੋਰ ਪੰਜਾਬੀ ਨਾਲ ਵੀ ਇਹ ਹਾਲ ਹੋ ਸਕਦਾ ਹੈ।
Harjinder ਦੀ ਮਾਂ ਦਾ ਦਰਦ ਵੇਖ ਕੇ ਲੋਕ ਸਿਆਸਤਦਾਨਾਂ ਨੂੰ ਵੀ ਘੇਰ ਰਹੇ ਨੇ। ਉਹ ਕਹਿੰਦੇ ਹਨ ਕਿ ਪੰਜਾਬ ਸਰਕਾਰ ਨੂੰ ਤੁਰੰਤ ਕੇਂਦਰ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ। ਲੋਕਾਂ ਦੀ ਸਪਸ਼ਟ ਅਪੀਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਖੁਦ ਹਸਤକ୍ଷੇਪ ਕਰਨ ਤੇ ਇਹ ਮਾਮਲਾ ਭਾਰਤ ਸਰਕਾਰ ਰਾਹੀਂ ਅਮਰੀਕੀ ਸਰਕਾਰ ਅੱਗੇ ਰੱਖਣ। ਦੋਸਤੋ, ਮਾਂ ਦੇ ਹੰਝੂ ਕਿਸੇ ਵੀ ਇਨਸਾਨ ਦਾ ਦਿਲ ਪਿਘਲਾ ਸਕਦੇ ਨੇ। Harjinder ਦੀ ਮਾਂ ਹਸਪਤਾਲ ਵਿੱਚ ਹੈ, ਪਰ ਉਸ ਦਾ ਸਿਰਫ ਇੱਕੋ ਵਾਕ ਹੈ, ਮੈਨੂੰ ਮੇਰਾ ਪੁੱਤਰ ਵਾਪਸ ਦੇ ਦਿਓ। ਇਹ ਗੱਲ ਸੁਣ ਕੇ ਪਿੰਡ ਦੀਆਂ ਔਰਤਾਂ ਰੋਂਦੀਆਂ ਅਤੇ ਬਜ਼ੁਰਗ ਕਹਿੰਦੇ ਹਨ ਕਿ ਇਸ ਤੋਂ ਵੱਡੀ ਬੇਬਸੀ ਹੋਰ ਕੋਈ ਨਹੀਂ ਹੋ ਸਕਦੀ। ਲੋਕਾਂ ਨੇ ਹੁਣ ਸੋਸ਼ਲ ਮੀਡੀਆ ਤੇ ਵੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਜਸਟਿਸ ਫੋਰ ਹਰਜਿੰਦਰ ਦੇ ਨਾਂ ਤੇ ਹਜ਼ਾਰਾਂ ਲੋਕ ਆਪਣੀਆਂ ਪੋਸਟਾਂ ਪਾ ਰਹੇ ਨੇ। ਹਰ ਕੋਈ ਚਾਹੁੰਦਾ ਹੈ ਕਿ ਹਰਜਿੰਦਰ ਨੂੰ ਘੱਟ ਸਜ਼ਾ ਮਿਲੇ ਅਤੇ ਉਸ ਨੂੰ ਵਾਪਸ ਭਾਰਤ ਭੇਜਿਆ ਜਾਵੇ। ਪਰ ਦੋਸਤੋ, ਸਵਾਲ ਇਹ ਹੈ ਕਿ ਅਮਰੀਕੀ ਅਦਾਲਤ ਇਸ ਪਟੀਸ਼ਨ ਤੇ ਧਿਆਨ ਦੇਵੇਗੀ? ਕੀ ਕੇਂਦਰ ਸਰਕਾਰ ਸੱਚਮੁੱਚ ਇਸ ਮਸਲੇ ਨੂੰ ਗੰਭੀਰਤਾ ਨਾਲ ਲਵੇਗੀ? ਕੀ ਇੱਕ ਮਾਂ ਦੇ ਹੰਝੂਆਂ ਦੀ ਕਦਰ ਹੋਵੇਗੀ? ਇਹ ਸਵਾਲ ਅਜੇ ਵੀ ਲੋਕਾਂ ਦੇ ਮਨ ਵਿੱਚ ਹੈ, ਪਰ ਪਿੰਡ ਵਾਸੀ ਆਸ ਛੱਡਣ ਨੂੰ ਤਿਆਰ ਨਹੀਂ। ਗੁਰਦੁਆਰੇ ਵਿੱਚ ਹੋ ਰਹੀਆਂ ਅਰਦਾਸਾਂ ਵਿੱਚ ਇੱਕੋ ਬੇਨਤੀ ਹੈ, ਵਾਹਿਗੁਰੂ ਮਾਂ ਦੇ ਦਰਦ ਨੂੰ ਘੱਟ ਕਰ। ਲੋਕਾਂ ਦਾ ਵਿਸ਼ਵਾਸ ਹੈ ਕਿ ਜੇ ਸਾਰਾ ਪਿੰਡ ਇਕੱਠਾ ਹੋ ਕੇ ਅਰਦਾਸ ਕਰੇਗਾ ਤਾਂ ਕੋਈ ਨਾ ਕੋਈ ਚਮਤਕਾਰ ਜ਼ਰੂਰ ਹੋਵੇਗਾ। ਦੋਸਤੋ, ਇਹ ਮਾਮਲਾ ਸਾਨੂੰ ਇੱਕ ਵੱਡਾ ਸਬਕ ਵੀ ਦੇ ਰਿਹਾ ਹੈ। ਹਾਦਸਾ ਕਿਸੇ ਨਾਲ ਵੀ ਹੋ ਸਕਦਾ ਹੈ, ਪਰ ਉਸ ਦਾ ਅਸਰ ਸਿਰਫ ਉਸ ਇਨਸਾਨ ਤੱਕ ਸੀਮਿਤ ਨਹੀਂ ਰਹਿੰਦਾ, ਸਗੋਂ ਪੂਰੇ ਪਰਿਵਾਰ ਤੇ ਪਿੰਡ ਨੂੰ ਝੰਜੋੜ ਦਿੰਦਾ ਹੈ। Harjinder ਸਿੰਘ ਦੀ ਮਾਂ ਦੀ ਹਾਲਤ ਇਸ ਗੱਲ ਦਾ ਸਭ ਤੋਂ ਵੱਡਾ ਸਬੂਤ ਹੈ। ਦੋਸਤੋ, ਅਸੀਂ ਤੁਹਾਡੇ ਸਾਹਮਣੇ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਹਰਜਿੰਦਰ ਦੀ ਮਾਂ ਦੀ ਸਿਹਤ ਲਈ ਅਰਦਾਸ ਕਰੋ। ਨਾਲ ਹੀ ਜਿਹੜੀ ਵੀ ਪਟੀਸ਼ਨ ਚੱਲ ਰਹੀ ਹੈ, ਉਸ ਤੇ ਸਾਈਨ ਜ਼ਰੂਰ ਕਰੋ ਤਾਂ ਜੋ ਅਮਰੀਕੀ ਸਰਕਾਰ ਤੱਕ ਪੰਜਾਬ ਦੀ ਆਵਾਜ਼ ਪਹੁੰਚੇ। ਆਖਿਰ ਵਿੱਚ ਸਿਰਫ ਇੱਕੋ ਗੱਲ, ਮਾਂ ਦਾ ਦਰਦ ਕੋਈ ਨਹੀਂ ਸਮਝ ਸਕਦਾ ਸਿਵਾਏ ਮਾਂ ਦੇ। ਇਹ ਲੜਾਈ ਸਿਰਫ ਹਰਜਿੰਦਰ ਦੀ ਨਹੀਂ, ਸਗੋਂ ਹਰ ਪੰਜਾਬੀ ਦੀ ਹੈ। ਸੋ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।